Punjab ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇਕਰ ਕੋਈ ਵੀ ਵਿਅਕਤੀ ਨਸ਼ਾ ਤਸਕਰੀ ਦਾ ਧੰਦਾ ਕਰਦਾ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਕਰਕੇ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ। ਨਸ਼ਾ ਤਸਕਰੀ ਕਰਨ ਦੇ ਵਿੱਚ ਜਿੱਥੇ ਮਰਦ ਸ਼ਾਮਲ ਸਨ, ਹੁਣ ਔਰਤਾਂ ਵੀ ਨਸ਼ਾ ਤਸਕਰੀ ਦਾ ਧੰਦਾ ਕਰ ਰਹੀਆਂ ਨੇ। ਨਾਭਾ ਸਦਰ ਪੁਲਿਸ ਨੂੰ ਉਦੋਂ ਆਪਰੇਸ਼ਨ ਕਾਸੋ ਤਹਿਤ ਵੱਡੀ ਸਫਲਤਾ ਹਾਸਲ ਹੋਈ, ਜਦੋਂ ਨਾਭਾ ਸਦਰ ਪੁਲਿਸ ਨੇ ਨਸ਼ਾ ਤਸਕਰੀ ਕਰਨ ਦੇ ਵਿੱਚ ਦੋ ਵੱਖ-ਵੱਖ ਮਾਮਲਿਆਂ ਅਧੀਨ ਦੋ ਔਰਤਾਂ ਨੂੰ ਦਸ-ਦਸ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਇਹਨਾਂ ਔਰਤਾਂ ਦੀ ਪਹਿਚਾਣ ਅਮਰਪਾਲੀ ਉਰਫ ਜੋਤੀ ਅਤੇ ਪਰਮਜੀਤ ਕੌਰ ਵਜੋਂ ਹੋਈ ਹੈ। ਇਹ ਔਰਤਾਂ ਪਿੰਡ ਰੋਹੇਟੀ ਛੰਨਾ ਦੀਆਂ ਰਹਿਣ ਵਾਲੀਆਂ ਦੱਸੀਆਂ ਜਾ ਰਹੀਆਂ ਨੇ। ਇਸ ਮੌਕੇ ਉੱਤੇ ਨਾਭਾ ਸਦਰ ਪੁਲਿਸ ਦੇ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਬਾਬਤ ਜਾਣਕਾਰੀ ਮਿਲੀ ਸੀ, ਜਿਸ ਤਹਿਤ ਦੋ ਔਰਤਾਂ ਨੂੰ ਦਸ-ਦਸ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਵੇਗਾ ਅਤੇ ਪੁੱਛਿਆ ਜਾਵੇਗਾ ਕਿ ਇਹ ਕਿੱਥੋਂ ਨਸ਼ਾ ਦੀ ਤਸਕਰੀ ਕਰਦੇ ਸਨ ਅਤੇ ਕਿੱਥੇ ਵੇਚਦੇ ਸਨ।
ਸਰ, ਇਹ ਜੋ ਦੋ ਲੇਡੀਜ਼ ਫੜੀਆਂ ਨੇ ਜੀ, ਇਹਨਾਂ ਕੋਲ ਕੀ ਕੁਝ ਬਰਾਮਦ ਹੋਇਆ, ਕੀ ਇਹਨਾਂ ਦਾ ਸਟੇਟਸ ਆ?
ਇਹ ਜੀ ਅਹ, punjab police ਵੱਲੋਂ ਮਾਨਯੋਗ ਡੀਜੀ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਾਹਿਬ ਨਾਭਾ ਸ੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ੋ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਜੀ। ਤੇ ਕੱਲ ਕਾਸ਼ੋ ਆਪਰੇਸ਼ਨ ਦੇ ਦੌਰਾਨ ਅਸੀਂ ਦੋ ਲੇਡੀਜ਼ ਨੂੰ ਅਲੱਗ-ਅਲੱਗ ਥਾਂ ਤੋਂ ਸਾਡੇ ਆਈਓਜ਼ ਨੇ ਅਹ, ਅਹ, ਕਾਬੂ ਕੀਤਾ ਜੀ, ਜਿਨ੍ਹਾਂ ਤੋਂ ਇਹ ਚੌਕੀ ਇੰਚਾਰਜ ਛੀਂਟਾ ਵਾਲਾ ਸਬ ਇੰਸਪੈਕਟਰ ਸਰਬਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਨਾਂ ਉਹਦਾ ਜੀ ਅਹ, ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ ਦਸ ਗ੍ਰਾਮ ਚਿੱਟਾ ਅਹ, ਬਰਾਮਦ ਕੀਤਾ ਜੀ ਤੇ ਪਰਚਾ ਦਰਜ ਕਰਤਾ ਜੀ। ਤੇ ਇਸੇ ਤਰ੍ਹਾਂ ਦੀ ਚੌਕੀ ਇੰਚਾਰਜ ਗਲਵੱਟੀ ਏਐਸਆਈ ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਮ ਪਤਾ ਲੱਗਿਆ ਪਰਮਜੀਤ ਕੌਰ ਰਿੰਮੀ, ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦਗੀ ਹੋਈ ਦਸ ਗ੍ਰਾਮ ਚਿੱਟਾ ਜੀ, ਜਿਨ੍ਹਾਂ ਦੇ ਖਿਲਾਫ ਅਸੀਂ ਐਨਡੀਪੀਐਸ ਐਕਟ ਅਧੀਨ ਮੁਕੱਦਮੇ ਦਰਜ ਕਰ ਦਿੱਤੇ ਜੀ ਤੇ ਤਫਤੀਸ਼ ਜਾਰੀ ਹੈ ਜੀ। ਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਨਸ਼ਾ ਵੇਚਣ ਦੀਆਂ ਐਫ ਆਈ ਆਰਜ਼ ਅਲੱਗ-ਅਲੱਗ ਦਰਜ ਨੇ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵਾਚਾਂਗੇ।
ਦੋਵਾਂ ਦੇ ਦੋਵੇਂ ਔਰਤਾਂ ਦੇ ਖਿਲਾਫ ਨੇ ਜੀ?
ਦੋਨੇ ਲੇਡੀਜ਼ ਸੀ ਜੀ, ਹਾਂਜੀ ਹਾਂਜੀ, ਦੋਨੇ ਲੇਡੀਜ਼ ਸੀ।
ਨਹੀਂ, ਜਿਹੜੇ ਪਰਚੇ ਦਰਜ ਨੇ ਪਹਿਲਾਂ ਵੀ, ਉਹ ਵੀ ਦੋਨਾਂ ਤੇ ਹੀ ਆ?
ਦੋਨਾਂ ਤੇ ਜੀ, ਹਾਂ, ਪ੍ਰੀਵੀਅਸ ਰਿਕਾਰਡ ਹੈ ਇਹਨਾਂ ਦਾ, ਪਰਚੇ ਦਰਜ ਹੋਏ ਨੇ ਜੀ, ਐਨਡੀਪੀਐਸ ਦੇ ਪਰਚੇ ਦਰਜ ਹੋਏ ਨੇ।
ਅਹ ਤੇ ਹੁਣ ਫਰਦਰ ਕੀ ਕਾਰਵਾਈ ਹੈ?
ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ
ਕੁਝ ਪਤਾ ਲੱਗਿਆ ਜੀ ਕਿੱਥੋਂ ਲਿਆਂਦੇ ਸੀ, ਕਿੱਥੇ?
ਉਹ ਅਸੀਂ ਪੁੱਛਗਿੱਛ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜਿਨ੍ਹਾਂ ਦੇ ਬੈਕਵਰਡ ਲਿੰਕੇਜ ਦੀ, ਫਾਰਵਰਡ ਲਿੰਕੇਜ ਦੀ ਡਿਟੇਲ ਅਸੀਂ ਇਨਵੈਸਟੀਗੇਸ਼ਨ ਕਰਾਂਗੇ।